ਜਲ੍ਹਿਆਂਵਾਲਾ ਜਾਗ ਪਿਆ, ਨਵਤੇਜ ਸਿੰਘ ਪ੍ਰੀਤਲੜੀ ਹੁਣਾਂ ਦੀ ਲਿਖੀ ਹੋਈ ਬੜੀ ਹੀ ਦਿਲਚਸਪ, ਬੜੀ ਹੀ ਲਾਜਵਾਬ ਕਹਾਣੀ। ਜਿਸ ਰੋਜ਼ਾਨਾ ਅਖਬਾਰ ਦੇ ਵਿੱਚ ਮੈਂ ਰਿਪੋਰਟਰ ਦਾ ਕੰਮ ਕਰਦਾ, ਉਹਦਾ ਆਜ਼ਾਦੀ ਨੰਬਰ ਬੜੀ ਸੱਜ ਧੱਜ ਦੇ ਨਾਲ ਨਿਕਲ ਰਿਹਾ ਸੀ। ਆਜ਼ਾਦੀ ਆਈ ਹੈ, ਆਜ਼ਾਦੀ ਬਾਰੇ ਲੇਖ ਤੇ ਬਿਆਨ ਛਪਣ ਲਈ ਆ ਰਹੇ ਨੇ। ਆਜ਼ਾਦੀ ਦੀਆਂ ਤਸਵੀਰਾਂ ਦੇ ਬਲਾਕ ਬਣ ਰਹੇ ਸਨ। ਹੁਣ ਅਖਬਾਰ ਹੈ, ਹੁਣ ਅਖਬਾਰ ਦੇ ਹਰ ਕੋਨੇ ਦੇ ਉੱਤੇ ਬਸ ਆਜ਼ਾਦੀ, ਆਜ਼ਾਦੀ ਤੇ ਆਜ਼ਾਦੀ ਹੀ ਹੋਣੀ ਸੀ। ਬਹੁਤ ਸਾਰੇ ਇਸ਼ਤਿਹਾਰ ਆ ਰਹੇ ਨੇ, ਧੜਾ ਧੜ ਇਸ਼ਤਿਹਾਰ ਬੁੱਕ ਹੋ ਰਹੇ ਨੇ। ਸਾਡੇ ਇਸ਼ਤਿਹਾਰ ਮੈਨੇਜਰ ਨੂੰ ਮਾਲਕ ਨੇ ਕਿਹਾ ਸੀ ਕਿ ਹਰ ਵਰੇ ਆਜ਼ਾਦੀ ਦਿਨ ਅਖਬਾਰਾਂ ਦੇ ਲਈ ਇਸ਼ਤਿਹਾਰਾਂ ਦੀ ਤੀਣੀ ਚੌਣੀ ਆਮਦਨ ਦਾ ਢੋਆ ਲੈ ਕੇ ਆਉਂਦਾ ਹੈ। ਬੜੀ ਆਮਦਨ ਆਉਂਦੀ ਹੈ ਜਦੋਂ ਆਜ਼ਾਦੀ ਆਉਂਦੀ ਹੈ, ਅਖਬਾਰਾਂ ਦੇ ਖਾਸ ਅੰਕ ਛਪਣੇ ਹੁੰਦੇ ਨੇ, ਬੜੀ ਸੋਹਣੀ ਆਮਦਨ ਹੁੰਦੀ ਹੈ। ਇਸ਼ਤਿਹਾਰ ਆਏ ਸਨ, ਇਸ਼ਤਿਹਾਰ ਆ ਹੀ ਰਹੇ ਸਨ, ਲਗਾਤਾਰ ਆ ਰਹੇ ਸਨ, ਜਿਵੇਂ ਕਿ ਜਿਨ੍ਹਾਂ ਦੇ ਵਿੱਚ ਬਿਸਕੁਟ, ਕ੍ਰਿਕਟ ਬੈਟ ਤੇ ਬੰਦੂਕ, ਮਾਰਵਾੜੀ ਬੀਮਾ ਕੰਪਨੀ ਹੈ, ਬਰਤਾਨਵੀ ਬੈਂਕ ਤੇ ਆ ਅਮਰੀਕਨ ਕੋਕਾ ਕੋਲਾ। ਗੱਲ ਕੀ, ਹਰ ਚੀਜ਼ ਦਾ ਸਾਡੇ ਦੇਸ਼ ਦੀ ਆਜ਼ਾਦੀ ਦੇ ਨਾਲ ਨੌ ਮਾਸ ਦਾ ਰਿਸ਼ਤਾ ਖੋਲ੍ਹ ਕੇ ਦੱਸਿਆ ਗਿਆ ਸੀ। ਹਰ ਚੀਜ਼ ਦਾ ਰਿਸ਼ਤਾ ਆਜ਼ਾਦੀ ਦੇ ਨਾਲ ਜੋੜ-ਜੋੜ ਕੇ ਇਹਨਾਂ ਇਸ਼ਤਿਹਾਰਾਂ ਦੇ ਵਿੱਚ ਦੱਸਿਆ ਗਿਆ ਸੀ। ਭਲਾ ਕਿਉਂ? ਤਾਂ ਕਿ ਲੋਕੀ ਇਸ ਨੂੰ ਵੇਖ-ਵੇਖ ਕੇ ਜ਼ਿਆਦਾ ਖਰੀਦੋ ਫਰੋਖਤ ਕਰਨ ਉਹਨਾਂ ਦੀ। ਸ਼ਾਇਦ ਸਾਨੂੰ ਆਜ਼ਾਦ ਕਰਕੇ ਆਪਣੇ ਘਰ ਚਲੇ ਜਾਣ ਵਾਲਿਆਂ ਦੀ ਸੱਜਰੀ ਪੈੜ ਦਾ ਰੇਤਾ ਹਿੱਕ ਨੂੰ ਲਾਉਣ ਦਾ ਯਤਨ ਸੀ ਅਸਲ ਦੇ ਵਿੱਚ। ਬਹੁਤੀਆਂ ਕੰਪਨੀਆਂ ਵਿਦੇਸ਼ੀ ਵੀ ਸਨ ਇਹਨਾਂ ਵਿੱਚੋਂ। ਤਕਰੀਬਨ ਹਰ ਲੇਖ, ਬਿਆਨ ਤੇ ਇਸ਼ਤਿਹਾਰੀ ਅੰਗਰੇਜ਼ੀ ਦੇ ਵਿੱਚ ਹੀ ਆਉਂਦਾ ਸੀ। ਆ ਜਿਹੜਾ ਸਟਾਫ ਤਰਜਮਾ ਕਰਦਾ ਸੀ ਨਾ, ਇਹਨਾਂ ਦਾ ਵੀ ਵਿੱਤੋਂ ਕੰਮ ਕਿਤੇ ਵੱਧ ਜਾਣ ਕਰਕੇ ਆ ਸਾਨੂੰ ਰਿਪੋਰਟਰਾਂ ਨੂੰ ਵੀ ਇਸੇ ਕੰਮ ਉੱਤੇ ਨੂੜ ਦਿੱਤਾ ਗਿਆ। ਨਾਲੇ ਰਿਪੋਰਟਾਂ ਤੇ ਅੱਗੇ ਵੀ ਸਾਨੂੰ ਦਫ਼ਤਰ ਦੇ ਵਿੱਚ ਬਹਿ ਕੇ ਲਿਖਣੀਆਂ ਪੈਂਦੀਆਂ ਸੀ, ਅਸੀਂ ਕਿਹੜਾ ਭੱਜੇ ਫਿਰਦੇ ਸੀ। ਨਾਲੇ ਜੋ ਅੱਖਾਂ ਦੇ ਨਾਲ ਵੇਖੀਦਾ ਉਹੀ ਤੇ ਸਿੱਧਾ ਸਪਾਟ ਨਹੀਂ ਨਾ ਲਿਖ ਦੇਈਦਾ, ਬਹੁਤ ਸਾਰੀਆਂ ਕਹਾਣੀਆਂ ਬਣਾ ਵੀ ਦੇਈਦੀਆਂ ਨੇ। ਸਭ ਕੁਝ ਇਹ ਸੋਚ ਵਿਚਾਰ ਕੇ ਲਿਖੀਦਾ ਹੈ ਕਿ ਸਾਡੀ ਅਖਬਾਰ ਦੇ ਡਾਇਰੈਕਟਰ ਇਹਨੂੰ ਕਿਸ ਤਰ੍ਹਾਂ ਪੇਸ਼ ਕਰਨਾ ਚਾਹੁਣਗੇ, ਇਸ ਹਿਸਾਬ ਦੇ ਨਾਲ। ਐਂ ਚੱਲਦੀ ਹੈ ਦੁਨੀਆ, ਐਂ ਚੱਲਦਾ ਹੈ ਮੀਡੀਆ। ਸੋ ਇੰਨੇ ਦਿਨ ਆਜ਼ਾਦੀ ਆਜ਼ਾਦੀ ਦਫ਼ਤਰ ਦੇ ਕਲਾਕ ਵਾਂਗ ਸਾਡੇ ਦਿਮਾਗ ਦੇ ਵਿੱਚ ਟਿਕ ਟਿਕ ਹੁੰਦੀ ਜਾ ਰਹੀ ਸੀ। ਹਰ ਪਾਸੇ ਆਜ਼ਾਦੀ ਆਜ਼ਾਦੀ, ਇਹੀ ਖਬਰਾਂ ਸੁਣਦੇ, ਇਹੀ ਪੜ੍ਹਦੇ ਤੇ ਆਜ਼ਾਦੀ ਆਜ਼ਾਦੀ ਸਾਡੀ ਕਲਮ ਦੀ ਸਿਆਹੀ ਵੀ ਜਿਹੜੀ ਆ ਵਗਦੀ ਰਹੀ ਸੀ, ਆਜ਼ਾਦੀ ਆਜ਼ਾਦੀ।
ਅਖਬਾਰ ਦਾ ਆਜ਼ਾਦੀ ਨੰਬਰ ਦੀ ਇਹ ਗਾਹੜ ਮੁੱਕਦਿਆਂ ਸਾਰ ਹੀ ਮੇਰੀ ਨੌਕਰੀ ਫੇਰ ਮੈਨੂੰ ਅਜਿਹੇ ਥਾਂ ਤੇ ਲੈ ਗਈ ਜਿੱਥੇ ਹਰ ਚੌਥਾ ਲਫ਼ਜ਼ ਜਿਹੜਾ ਮੇਰੇ ਕੰਨੀ ਪੈਂਦਾ ਉਹ ਆਜ਼ਾਦੀ ਸੀ। ਹਰ ਤੀਜਾ ਚੌਥਾ ਲਫ਼ਜ਼, ਤਕਰੀਰਾਂ ਸਨ, ਉੱਥੇ ਲੋਕ ਸਨ, ਆਜ਼ਾਦੀ ਆਜ਼ਾਦੀ ਆਜ਼ਾਦੀ। ਜਲ੍ਹਿਆਂਵਾਲੇ ਬਾਗ ਦੀ ਗੱਲ ਕਰ ਰਿਹਾ। ਜਲ੍ਹਿਆਂਵਾਲੇ ਬਾਗ ਦੇ ਵਿੱਚ ਆਜ਼ਾਦੀ ਦਿਨ ਮਨਾਇਆ ਜਾ ਰਿਹਾ ਸੀ ਤੇ ਮੈਂ ਇਸ ਜਲਸੇ ਦੀ ਰਿਪੋਰਟ ਲਿਖਣੀ ਸੀ, ਸੋ ਇਸ ਕਰਕੇ ਹੁਣ ਮੇਰਾ ਜਾਣਾ ਉੱਥੇ ਲਾਜ਼ਮੀ ਸੀ। ਪਹੁੰਚ ਵੀ ਗਿਆ। ਮੈਂ ਪਹੁੰਚਦਾ ਕੀ ਦੇਖਦਾ ਕਿ ਬੜੇ ਉੱਘੇ ਕੌਮੀ ਨੇਤਾ ਸਟੇਜ ਉੱਤੇ ਸਜੇ ਹੋਏ ਸਨ। ਸਟੇਜ ਸਜੀ ਹੋਈ, ਬੈਠੇ ਵੰਨ ਸੁਵੰਨੀਆਂ ਚੇਅਰਾਂ ਦੇ ਉੱਤੇ, ਕੁਰਸੀਆਂ ਦੇ ਉੱਤੇ ਸਾਡੇ ਕੌਮੀ ਨੇਤਾ। ਝੰਡੇ ਝੰਡੀਆਂ ਨੇ ਉਹਨਾਂ ਦੇ ਸਿਰ ਉੱਤੇ ਜਿਵੇਂ ਇੱਕ ਸਾਇਬਾਨ ਤਣ ਦਿੱਤਾ ਹੋਵੇ। ਕੌਮੀ ਨੇਤਾ ਵਾਰੀ-ਵਾਰੀ ਆ ਰਹੇ ਸਨ, ਵਾਰੀ-ਵਾਰੀ ਬੋਲ ਰਹੇ ਸਨ ਤੇ ਜਿਸ ਤਰ੍ਹਾਂ ਸਾਡੇ ਆਜ਼ਾਦੀ ਨੰਬਰ ਦੇ ਹਰ ਇਸ਼ਤਿਹਾਰ ਦੇ ਵਿੱਚ ਆਜ਼ਾਦੀ ਦਾ ਸੰਬੰਧ ਇਸ਼ਤਿਹਾਰ ਦੇਣ ਵਾਲੀ ਫਰਮ ਦੇ ਮਾਲ, ਹੁਣ ਭਾਵੇਂ ਕ੍ਰਿਕਟ ਬੈਟ ਦੀ ਗੱਲ ਹੋਵੇ ਜਾਂ ਬੰਦੂਕ ਦੀ ਗੱਲ ਹੋਵੇ, ਭਾਵੇਂ ਬਰਤਾਨਵੀ ਬੈਂਕ ਹੋਵੇ ਜਾਂ ਅਮਰੀਕਨ ਕੋਕਾ ਕੋਲਾ ਦੇ ਨਾਲ ਖੋਲ੍ਹ ਕੇ ਦੱਸਿਆ ਜਾ ਰਿਹਾ ਸੀ ਵੀ ਆਜ਼ਾਦੀ ਦਾ ਸੰਬੰਧ ਇਹਨਾਂ ਦੇ ਨਾਲ ਹੈ। ਉਸੇ ਤਰ੍ਹਾਂ ਹੀ ਇੱਥੇ ਜਿੰਨੇ ਵੀ ਨੇਤਾ ਆਏ ਸਨ, ਵਾਰੀ-ਵਾਰੀ ਆਪਣੀ ਪਾਰਟੀ ਨਾਲ ਆਜ਼ਾਦੀ ਦਾ ਤੇ ਆਜ਼ਾਦੀ ਨਾਲ ਆਪਣੀ ਰਾਜਸੀ ਪਾਰਟੀ ਦਾ ਸੰਬੰਧ ਖੋਲ੍ਹ ਕੇ ਸਮਝਾ ਰਹੇ ਸਨ ਲੋਕਾਂ ਨੂੰ, ਜਿਵੇਂ ਸਾਨੂੰ ਪਤਾ ਹੀ ਨਹੀਂ। ਐਂ ਦੱਸ ਰਹੇ ਸਨ ਕਿ ਇੱਕ ਬੀਜ ਸੀ ਤੇ ਦੂਜਾ ਬੂਟਾ, ਤੇ ਅਹਿੰਸਾ ਇਸ ਬੂਟੇ ਲਈ ਜਿਵੇਂ ਖਾਦ ਸੀ। ਤੇ ਭਾਸ਼ਣ ਜਾਰੀ ਸਨ ਬਸ ਲਗਾਤਾਰ, ਆਜ਼ਾਦੀ ਆਜ਼ਾਦੀ, ਸਾਡੀ ਪਾਰਟੀ ਆਜ਼ਾਦੀ, ਸਾਡੀ ਪਾਰਟੀ ਦਾ ਆਜ਼ਾਦੀ ਦੇ ਵਿੱਚ, ਸਾਡੇ ਨੇਤਾਵਾਂ ਦਾ, ਸਾਡੀ ਪਾਰਟੀ ਦੇ ਨੇਤਾਵਾਂ ਦਾ ਆਜ਼ਾਦੀ ਦੇ ਵਿੱਚ। ਇਹ ਗੱਲਾਂ ਵਾਰੋ-ਵਾਰ ਵਾਰੋ-ਵਾਰ ਕੰਨਾਂ ਦੇ ਵਿੱਚ ਦੁਹਰਾ ਦੁਹਰਾ ਰਹੀਆਂ ਸਨ। ਬਾਗ ਖੁੱਲ੍ਹਾ ਸੀ। ਇਸ ਖੁੱਲ੍ਹੇ ਬਾਗ ਦੇ ਵਿੱਚ ਵੀ ਦਫ਼ਤਰ ਦੇ ਕਲਾਕ ਵਰਗੀ ਟਿਕ ਟਿਕ ਲਗਾਤਾਰ ਨਿੱਕੀਆਂ ਨਿੱਕੀਆਂ ਹਥੌੜੀਆਂ ਵਾਂਗ ਮੇਰੇ ਦਿਮਾਗ ਦੇ ਵਿੱਚ ਵੱਜਣ ਲੱਗ ਪਈਆਂ ਸਨ। ਥਕੇਵਾਂ ਤਾਂ ਮੈਨੂੰ ਪਹਿਲਾਂ ਹੀ ਬਹੁਤ ਸੀ, ਥੱਕਿਆ ਤਾਂ ਪਹਿਲਾਂ ਹੀ ਬਹੁਤ ਸੀ, ਕੰਮ ਦਾ ਲੋਡ ਹੀ ਬਹੁਤ ਸੀ। ਇੰਨੇ ਦਿਨਾਂ ਦੀ ਥਕਾਵਟ ਸੀ ਤੇ ਕੁਝ ਇਹ ਜਿਹੜੀ ਅਕਾਮੀ ਟਿਕ ਟਿਕ, ਆਜ਼ਾਦੀ ਆਜ਼ਾਦੀ, ਸਾਡੀ ਪਾਰਟੀ, ਅਸੀਂ ਅਸੀਂ ਕੀਤਾ, ਸਾਡੇ ਲੀਡਰਾਂ ਨੇ ਕੀਤਾ, ਸਾਡੇ ਨੇਤਾਵਾਂ ਨੇ ਕੀਤਾ, ਮੈਨੂੰ ਊਂਘ ਜਿਹੀ ਆ ਗਈ। ਇਹ ਟਿਕ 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 ਕਰਦੀ ਜਿਵੇਂ ਮੈਨੂੰ ਨੀਂਦ ਜਿਹੀ ਆਉਣ ਲੱਗ ਪਈ। ਹੁਣ ਮੈਂ ਇੱਥੇ ਸੌਂ ਨਹੀਂ ਸਕਦਾ ਸੀ ਨਾ। ਊਂਘ ਹਟਾਉਣ ਲਈ ਮੈਂ ਆਪਣੀ ਕਾਪੀ ਉੱਤੇ ਰਿਪੋਰਟ ਦਾ ਹੈਡਿੰਗ ਲਿਖਣਾ ਸ਼ੁਰੂ ਕੀਤਾ ਵੀ ਚਲੋ ਕਿਸੇ ਕੰਮ ਲੱਗੀਏ, ਘੱਟੋ ਘੱਟ ਆ ਊਂਘ ਤਾਂ ਹਟੇ ਨਾ ਇਹਨਾਂ ਦੀ ਆਜ਼ਾਦੀ ਦੀ ਟਿਕ ਟਿਕ ਤੋਂ।
ਲਓ ਜੀ, ਮੈਂ ਹੈਡਿੰਗ ਲਿਖਣੇ ਸ਼ੁਰੂ ਕਰਤੇ। ਸੋਚੀ ਜਾਵਾਂ ਕੀ ਲਿਖਾਂ। ਮੇਰੇ ਦਿਮਾਗ ਦੇ ਵਿੱਚ ਅਲੱਗ-ਅਲੱਗ ਘੋੜੇ ਦੌੜਨ ਲੱਗ ਪਏ, ਊਂਘ ਵੀ ਥੋੜੀ ਹਟ ਗਈ। ਆਜ਼ਾਦੀ ਦੇ ਤੀਰਥ ਕਦੀ ਮੇਰੇ ਦਿਮਾਗ 'ਚ ਆਵੇ, ਆਜ਼ਾਦੀ ਦਿਨ ਦਾ ਜਲਸਾ ਕੀ ਲਿਖਾਂ, ਅਕਸਰ ਅਖਬਾਰ ਦੇ ਵਿੱਚ ਛਪਣਾ ਸੀ ਨਾ, ਸੋਚਣ ਲੱਗ ਪਿਆ। ਫਿਰ ਮੈਂ ਸੋਚਿਆ ਕਿ ਤੀਰਥ ਤੇ ਜਲਸਾ ਦੋਵਾਂ ਦੇ ਨਾਲ ਇੱਕ ਇੱਕ ਵਿਸ਼ੇਸ਼ਣ ਜੋੜ ਦਿੱਤਾ ਜਾਏ, ਭਾਵੇਂ ਜਿਵੇਂ ਕਿ ਪਵਿੱਤਰ ਤੀਰਥ, ਮਹਾਨ ਜਲਸਾ, ਕੁਝ ਇਸ ਤਰ੍ਹਾਂ। ਉਧਰ ਸਾਡੀ ਪਾਰਟੀ ਆਜ਼ਾਦੀ ਇਹ ਨੇਤਾ ਬੋਲੀ ਜਾ ਰਹੇ ਸਨ ਤੇ ਮੈਂ ਇੱਧਰ ਸੋਚ ਰਿਹਾ ਅਹਿੰਸਾ, ਆਦਮ ਤਸ਼ੱਦਦ, ਲਾਊਡ ਸਪੀਕਰ ਲਗਾਤਾਰ ਗੂੰਜ ਰਹੇ ਸਨ, ਠਾ ਠਾ ਇਧਰੋਂ ਗੱਲ, ਇੱਕ ਨੇਤਾ ਹਟੇ ਦੂਜਾ ਹਟੇ। ਹੁਣ ਇੰਨੀ ਟਿਕ ਟਿਕ, ਇੰਨੀ ਬੋਰੀਅਤ, ਮੈਂ ਕੀ ਕਰਾਂ? ਨੀਂਦਰ ਨੇ ਮੈਨੂੰ ਆਪਣੇ ਵੱਸ ਕਰ ਹੀ ਲਿਆ ਤੇ ਬਸ ਊਂਘ ਲੱਗ ਗਈ ਤੇ ਊਂਘ ਇਹੋ ਜਿਹੀ ਲੱਗੀ ਕਿ ਮੈਂ ਸੁਪਨਿਆਂ ਦੀ ਦੁਨੀਆ ਤੇ ਪਹੁੰਚ ਗਿਆ। ਇਸ ਜਲ੍ਹਿਆਂਵਾਲੇ ਬਾਗ ਦੀ ਧਰਤੀ ਤੇ ਮੈਂ ਸੁਪਨਿਆਂ ਦੀ ਦੁਨੀਆ ਦੇ ਵਿੱਚ ਪਹੁੰਚ ਹੀ ਗਿਆ। ਸੁਪਨਿਆਂ ਦੀ ਦੁਨੀਆ ਦੇ ਵਿੱਚ ਮੈਂ ਕੀ ਦੇਖਦਾ ਕਿ ਮੈਂ ਅਜੇ ਵੀ ਜਲ੍ਹਿਆਂਵਾਲੇ ਬਾਗ ਦੇ ਵਿੱਚ ਹੀ ਹਾਂ, ਕਿਤੇ ਨਹੀਂ ਗਿਆ। ਇਹ ਸੁਪਨਿਆਂ ਦੀ ਦੁਨੀਆ ਵੀ ਮੈਨੂੰ ਬਾਅਦ ਦੇ ਵਿੱਚ ਜਦੋਂ ਮੈਂ ਉੱਠਿਆ ਅੰਦਾਜ਼ਾ ਹੋਇਆ ਕਿ ਇਹ ਦੁਨੀਆ ਵੀ ਜਲ੍ਹਿਆਂਵਾਲੇ ਬਾਗ ਦੀ ਹੈ, ਜਲ੍ਹਿਆਂਵਾਲੇ ਬਾਗ ਹੀ ਸੀ ਇਹ। ਪਰ ਅਚਾਨਕ ਇਸ ਅਚੋਪਲੇ ਹੀ ਸਰੋਤੇ ਤੇ ਬੁਲਾਰੇ ਜਿਵੇਂ ਦੋਵੇਂ ਬਦਲ ਗਏ ਹੋਣ। ਇਹ ਅਲੱਗ ਸੀ ਦੁਨੀਆ, ਇਸ ਦੇ ਬੁਲਾਰੇ ਵੀ ਹੋਰ ਸਨ, ਸਰੋਤੇ ਵੀ ਹੋਰ ਸਨ, ਲੋਕ ਵੀ ਹੋਰ ਸਨ, ਸਭ ਕੁਝ ਬਦਲ ਗਿਆ ਸੀ। ਝੰਡੇ ਝੰਡੀਆਂ ਦਾ ਸਾਹਿਬਾਨ ਅਲੋਪ ਹੋ ਗਿਆ ਸੀ ਤੇ ਅਲੋਪ ਉਹ ਅਕਾਮੀ ਟਿਕ ਟਿਕ ਜਿਹਦੇ ਵਿੱਚ ਸਾਡੀ ਪਾਰਟੀ ਆਜ਼ਾਦੀ ਆਜ਼ਾਦੀ, ਉਹ ਟਿਕ ਟਿਕ ਵੀ ਅਲੋਪ ਹੋ ਗਈ ਸੀ। ਅਲੋਪ ਉਹ ਉਜਲੀਆਂ ਖੰਭ ਚੜੀਆਂ ਪੁਸ਼ਾਕਾਂ ਵੀ ਸਨ, ਚਿੱਟੀਆਂ ਚਿੱਟੀਆਂ ਪੁਸ਼ਾਕਾਂ ਉਹ ਵੀ ਅਲੋਪ ਹੋ ਗਈਆਂ ਸਨ, ਸਾਫ਼ ਸੁਥਰੀਆਂ ਪੁਸ਼ਾਕਾਂ ਅਲੋਪ ਹੋ ਗਈਆਂ ਸਨ। ਮੈਂ ਹੁਣ ਕੀ ਦੇਖਦਾ? ਸਭਨਾਂ ਦੀਆਂ ਪੁਸ਼ਾਕਾਂ ਉੱਤੇ ਲਹੂ ਦੇ ਡੱਬ ਸਨ, ਲਹੂ ਭਿੱਜੀਆਂ ਪੁਸ਼ਾਕਾਂ ਸਨ। ਮੈਂ ਕੀ ਤੱਕਦਾ ਕਿ ਇੱਕ ਕੁੜੀ ਉੱਠ ਕੇ ਖੜੋ ਗਈ, ਐਵੇਂ ਬਸ ਮਿੱਠੇ ਜਿਹੇ ਸੋਲਾਂ ਕੁ ਵਰ੍ਹਿਆਂ ਦੀ ਕੁੜੀ। ਉਹ ਕਹਿੰਦੀ ਕਿ ਜਲ੍ਹਿਆਂਵਾਲੇ ਬਾਗ, ਉਹ ਜਲ੍ਹਿਆਂਵਾਲੇ ਬਾਗ, ਮੈਂ ਤੇ ਮੇਰੇ ਪੰਜ ਸਾਥੀ ਕੂਚ ਬਿਹਾਰ ਤੋਂ ਚੱਲ ਕੇ ਤੇਰੇ ਕੋਲ ਆਏ ਹਾਂ। ਮੇਰੇ ਨਾਲ ਸੁਰੇਸ਼, ਸੱਤਾਂ ਵਰ੍ਹਿਆਂ ਦੀ ਕਵਿਤਾ ਹੈ, ਤੇ ਮੇਰਾ ਹਮ ਉਮਰ ਸਤੀਸ਼, ਉਹ ਵੀ ਮੇਰੇ ਨਾਲ ਹੈ, ਤੇ ਸਾਥੋਂ ਰਤਾ ਕੁ ਵੱਡੇ ਬਾਦਲ ਤੇ ਮਹਾਵੀਰ, ਉਹ ਵੀ ਸਾਡੇ ਨਾਲ ਨੇ।
ਇਹ ਜਲ੍ਹਿਆਂਵਾਲੇ ਬਾਗ ਜਿਸ ਮਹੀਨੇ ਡਾਇਰ ਨੇ ਤੇਰੀ ਹਿੱਕ ਉੱਤੇ ਗੋਲੀਆਂ ਚਲਾਈਆਂ ਸਨ, ਬੱਤੀ ਵਰਿਆਂ ਬਾਅਦ ਉਸੇ ਵਿਸਾਖ ਦੇ ਮਹੀਨੇ ਸਾਨੂੰ ਛੇਆਂ ਨੂੰ ਗੋਲੀ ਮਾਰੀ ਗਈ। ਅਸੀਂ ਭੁੱਖੇ ਸਾਂ, ਸਾਡੇ ਭੈਣ ਭਰਾ ਤੇ ਮਾਂ ਪਿਓ ਭੁੱਖੇ ਸਨ ਤੇ ਅਸਾਂ ਸਭਨਾਂ ਰਲ ਕੇ ਆਪਣੀ ਸਰਕਾਰ ਦੇ ਕੋਲੋਂ ਰੋਟੀ ਮੰਗੀ ਸੀ, ਬਸ ਰੋਟੀ, ਤੇ ਉਹਨਾਂ ਨੇ ਤੇ ਉਹਨਾਂ ਨੇ ਸਾਡੇ ਉੱਤੇ ਗੋਲੀ ਚਲਾ ਦਿੱਤੀ। ਇਹ ਜਲ੍ਹਿਆਂਵਾਲੇ ਬਾਗ ਮੈਂ ਤੁਹਾਨੂੰ ਆਪਣੀ ਕਹਾਣੀ ਦੱਸਣ ਆਈ। ਇਹ ਗੱਲ ਹੋਈ ਤੇ ਇਧਰੋਂ ਇੱਕ ਮਾਂ ਉੱਠੀ। ਮਾਂ ਬੁੱਢੀ ਬਜ਼ੁਰਗ, ਚਾਂਦੀ ਚਿੱਟੇ ਕੇਸਾਂ ਵਾਲੀ ਮਾਂ। ਮੈਂ ਮਾਂ ਆ, ਮੇਰੀਆਂ ਅਣਗਿਣਤ ਧੀਆਂ ਨੇ। ਹਿੰਦੁਸਤਾਨ ਦੇ ਅਨੇਕਾਂ ਪਿੰਡਾਂ ਤੇ ਨਗਰਾਂ ਦੇ ਵਿੱਚ ਸਭਨੀ ਥਾਈਂ ਮੇਰੀਆਂ ਹੀ ਧੀਆਂ ਵਸਦੀਆਂ ਨੇ। ਇਹ ਸਾਰੀਆਂ ਧੀਆਂ ਮੇਰੀਆਂ ਨੇ। ਜਲ੍ਹਿਆਂਵਾਲੇ ਬਾਗ ਇਹਨਾਂ ਪਿੰਡਾਂ ਦੇ ਵਿੱਚ ਅੱਜ ਦੇ ਡਾਇਰਾਂ ਨੇ, ਅੱਜ ਦੇ ਡਾਇਰਾਂ ਨੇ, ਜਲ੍ਹਿਆਂਵਾਲੇ ਬਾਗ ਮੈਂ ਤੈਨੂੰ ਗੱਲ ਦੱਸਦੀ ਹਾਂ, ਅੱਜ ਦੇ ਡਾਇਰਾਂ ਨੇ ਮੇਰੀਆਂ ਧੀਆਂ ਨੂੰ ਆਪਣੇ ਪਿਓਾਂ ਤੇ ਆਪਣੇ ਭਰਾਵਾਂ ਦੇ ਨਾਲ ਜਬਰੀ ਨੰਗਿਆਂ ਲਟਾਇਆ ਏ। ਉਹਨਾਂ ਦੀਆਂ ਸੁਥਣਾਂ ਦੇ ਵਿੱਚ ਜੋਕਾਂ ਤੇ ਪੀਸੀਆਂ ਹੋਈਆਂ ਮਿਰਚਾਂ ਤੁੰਨੀਆਂ ਨੇ। ਉਹਨਾਂ ਨੂੰ ਅਲਫ ਨੰਗੀਆਂ ਕਰਕੇ ਪੁਲਿਸ ਤੇ ਫੌਜ ਦੀ ਐਸ਼ ਦਾ ਸਮਾਨ ਬਣਾਇਆ। ਇਹ ਜਲ੍ਹਿਆਂਵਾਲੇ ਬਾਗ ਇਹ ਅੱਜ ਦੇ ਡਾਇਰਾਂ ਨੇ ਕੀਤਾ। ਕੁੜੀ ਮਗਰੋਂ ਮਾਂ ਬੋਲੀ ਤੇ ਮੈਂ ਤਾਂ ਸੁਣਦਾ ਹੀ ਰਹਿ ਗਿਆ। ਤੇ ਫਿਰ ਇਸ ਦੇ ਮਗਰੋਂ, ਇਸ ਮਾਂ ਦੇ ਮਗਰੋਂ ਕਈ ਨਿਆਣੇ ਉੱਠ ਖੜੇ ਹੋਏ, ਮਨੁੱਖੀ ਬੋਟ ਜਿਹੇ, ਉਹ ਅੱਗੇ ਆ ਗਏ। ਇਹਨਾਂ ਦੀਆਂ ਮਾਵਾਂ ਦੇ ਥਣ ਸੁੱਕ ਚੁੱਕੇ ਸਨ ਤੇ ਇਹ ਬੋਟ ਵਿਲਕ ਵਿਲਕ ਕੇ ਮਰ ਰਹੇ ਸਨ ਜਾਂ ਮਰ ਗਏ ਸਨ। ਤਿੰਨ ਤਿੰਨ ਚਾਰ ਮਹੀਨਿਆਂ ਦੇ ਬਾਲ, ਸੁੱਕੀਆਂ ਹੱਡੀਆਂ ਦੇ ਵਿੱਚ ਫੁੱਲੇ ਢਿੱਡ, ਤੇ ਉਹ ਬੋਲ ਨਹੀਂ ਸਕਦੇ ਸਨ। ਹੌਲੀ ਹੌਲੀ ਬਸ ਲਗਾਤਾਰ ਜੇ ਥੋੜੇ ਬਹੁਤੇ ਸਾਹ ਚੱਲ ਰਹੇ ਸਨ, ਬਸ ਲਗਾਤਾਰ ਰੋਈ ਜਾ ਰਹੇ ਸਨ। ਉਹ ਮਾਵਾਂ ਦੇ ਥਣ ਟਟੋਲਦੇ ਸਨ, ਮਾਵਾਂ ਦੀਆਂ ਬਾਹਾਂ ਲੱਭਦੇ ਸਨ, ਪਰ ਥਣ ਕਿਸੇ ਰਾਖਸ਼ ਨੇ ਸੁਕਾ ਦਿੱਤੇ ਸਨ ਤੇ ਮਾਵਾਂ ਠੇਕੇਦਾਰਾਂ ਨੂੰ ਰੋੜੀ ਕੁੱਟਣ ਲਈ ਸੌਂਪ ਦਿੱਤੀਆਂ ਗਈਆਂ ਸਨ। ਸੋ ਇਹ ਨਿਆਣੇ ਰੋਈ ਜਾ ਰਹੇ ਸਨ ਹੌਲੀ ਹੌਲੀ ਲਗਾਤਾਰ, ਤੇ ਪਤਾ ਨਹੀਂ ਪਤਾ ਨਹੀਂ ਜਲ੍ਹਿਆਂਵਾਲੇ ਬਾਗ ਕਿਵੇਂ ਪੁੱਜ ਗਏ। ਮੈਂ ਹੈਰਾਨ ਸਾਂ, ਇਹ ਕਿਵੇਂ ਪੁੱਜ ਗਏ ਇੱਥੇ। ਫਿਰ ਮੈਂ ਇੱਧਰ ਝਾਤ ਮਾਰਦਾ ਕਿ ਇੱਕ ਪੰਜਾਬੀ ਗੱਭਰੂ ਉੱਠਿਆ। ਉਹ ਕਹਿੰਦਾ ਕਿ ਜਲ੍ਹਿਆਂਵਾਲੇ ਬਾਗ, ਮੈਂ ਪ੍ਰੇਮ ਸਿੰਘ ਸਰਾਭਾ, ਪ੍ਰੇਮ ਸਿੰਘ ਸਰਾਭਾ, ਉਸੇ ਹੀ ਕਰਤਾਰ ਸਿੰਘ ਸਰਾਭੇ ਦਾ ਗਰਾਈ ਜਿਸ ਨੂੰ ਅੰਗਰੇਜ਼ ਹਾਕਮਾਂ ਨੇ ਬਗਾਵਤ ਦੇ ਦੋਸ਼ ਦੇ ਵਿੱਚ ਫਾਹੇ ਲਾ ਦਿੱਤਾ ਸੀ।
ਅਸਾਂ ਕਰਤਾਰ ਸਿੰਘ ਸਰਾਭੇ ਦੀ ਆਵਾਜ਼ ਉਹਦੀ ਮੌਤ ਦੇ ਨਾਲ ਹੀ ਚੁੱਪ ਨਹੀਂ ਹੋਈ ਜਾਣ ਦਿੱਤੀ। ਅਸੀਂ ਅਸੀਂ ਉਹਦੀ ਆਵਾਜ਼ ਨਾਨਕ, ਹੀਰ ਤੇ ਭਗਤ ਸਿੰਘ ਦੀ ਜੰਮਣ ਭੋਂ ਦੀ ਨੁੱਕਰ ਨੁੱਕਰ ਤੱਕ ਪਹੁੰਚਾਉਣ ਦੇ ਲਈ ਆਪਣੀ ਪੂਰੀ ਵਾਹ ਲਾਈ ਏ। ਅਸੀਂ ਨਹੀਂ ਰੁਕੇ। ਉਹ ਠੀਕ ਹੈ ਸ਼ਹੀਦ ਹੋ ਗਿਆ, ਪਰ ਉਸ ਦੀ ਇੱਕ ਇੱਕ ਸੋਚ ਨੂੰ ਦੂਰ ਦੂਰ ਤੱਕ ਪਹੁੰਚਾਇਆ। ਇਸ ਲਈ ਅੱਜ ਦੇ ਹਾਕਮਾਂ ਨੇ ਮੈਨੂੰ ਤੇ ਮੇਰੇ ਅਨੇਕਾਂ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ। ਸਾਡੇ ਉੱਤੇ ਅਣਮਨੁੱਖੀ ਜ਼ੁਲਮ ਕੀਤੇ ਨੇ। ਅਸੀਂ ਜ਼ੁਲਮ ਦੇ ਖਿਲਾਫ ਭੁੱਖ ਹੜਤਾਲਾਂ ਕੀਤੀਆਂ, ਮਹੀਨਿਆਂ ਬੱਧੀ ਭੁੱਖ ਹੜਤਾਲਾਂ, ਤੇ ਇੱਕ ਭੁੱਖ ਹੜਤਾਲ ਦੇ ਵਿੱਚ ਉਹਨਾਂ ਤਸੀਹੇ ਦੇ ਦੇ ਕੇ ਮੈਨੂੰ ਪਾਰ ਬੁਲਾ ਦਿੱਤਾ ਹੈ, ਮੈਨੂੰ ਪਾਰ ਬੁਲਾ ਦਿੱਤਾ ਹੈ ਇਹਨਾਂ ਤਸੀਹਿਆਂ ਦੇ ਚੱਲਦਿਆਂ। ਪਰ ਜਲ੍ਹਿਆਂਵਾਲੇ ਬਾਗ, ਪਰ ਇਹ ਜਲ੍ਹਿਆਂਵਾਲੇ ਬਾਗ ਤੂੰ ਚੰਗੀ ਤਰ੍ਹਾਂ ਜਾਣਦਾ ਹੈ, ਜਿੱਥੇ ਇੱਕ ਸ਼ਹੀਦ ਡਿੱਗਦਾ ਹੈ ਉੱਥੇ ਤੀਹ ਨਹੀਂ ਤਿੰਨ ਸੌ ਤਿੰਨ ਹਜ਼ਾਰ ਹੋਰ ਉੱਠਦੇ ਨੇ, ਤਿੰਨ ਸੌ ਤਿੰਨ ਹਜ਼ਾਰ ਹੋਰ ਉੱਠ ਜਾਂਦੇ ਨੇ। ਤੇ ਜਿਵੇਂ ਤੇਰੀ ਹਿੱਕ ਛਾਨਣੀ ਕਰਨ ਵਾਲੇ ਡਾਇਰਿਆਂ ਦੇ ਦਿਨ ਪੁੱਗ ਗਏ ਨੇ ਨਾ, ਤਿਵੇਂ ਤਿਵੇਂ ਬਸ ਇਹ ਜਲ੍ਹਿਆਂਵਾਲੇ ਬਾਗ ਤੂੰ ਸਮਝ ਹੀ ਗਿਆ ਹੁਣ ਮੈਂ ਕੀ ਕਹਿਣਾ ਚਾਹੁੰਦਾ। ਤੇ ਇਹਦੇ ਮਗਰੋਂ ਮੈਂ ਦੇਖਦਾ ਕਿ ਇੱਕ ਮਜ਼ਦੂਰ ਉੱਠਿਆ ਕੁਝ ਬੋਲਣ ਲਈ, ਆਪਣੀ ਤਕਰੀਰ ਦੇ ਲਈ। ਉਹ ਘੜੀ ਦੀ ਟਿਕ ਟਿਕ ਵਾਂਗ ਨਹੀਂ ਸੀ। ਇਹ ਮਜ਼ਦੂਰ ਜਿਹੜਾ ਪਰਦੇਸਾਂ ਤੋਂ ਸਮੁੰਦਰ ਚੀਰ ਕੇ ਇੱਥੇ ਪੁੱਜਾ ਸੀ, ਉਹ ਕਹਿੰਦਾ ਕਿ ਮੈਂ ਆਪਣੀ ਉਮਰ ਦਾ ਬਹੁਤਾ ਹਿੱਸਾ ਮਲਾਇਆ ਦੇ ਜੰਗਲਾਂ ਦੇ ਵਿੱਚ ਅੰਗਰੇਜ਼ ਮਾਲਕਾਂ ਦੇ ਲਈ ਰਬੜ ਪੈਦਾ ਕਰਦਾ ਰਿਹਾ। ਉੱਥੇ ਇਸ ਦੇਸ਼ ਦੇ ਵਿੱਚੋਂ ਵੀ ਬੜੇ ਮਜ਼ਦੂਰ ਗਏ ਹੋਏ ਨੇ। ਇਹ ਜਲ੍ਹਿਆਂਵਾਲੇ ਬਾਗ, ਇਹਨਾਂ ਵਿੱਚੋਂ ਇੱਕ ਗਣਪਤੀ ਨੇ ਇੱਕ ਦਿਨ ਰਬੜ ਦੇ ਦਰਖਤ ਥੱਲੇ ਕੰਮ ਕਰਦਿਆਂ ਮੈਨੂੰ ਤੇਰੀ ਕਹਾਣੀ ਸੁਣਾਈ ਸੀ, ਜਲ੍ਹਿਆਂਵਾਲੇ ਬਾਗ ਤੇਰੀ ਕਹਾਣੀ। ਮੈਨੂੰ ਤਾਂ ਉਦੋਂ ਹੀ ਪਤਾ ਲੱਗਾ। ਤੇ ਹੁਣ ਉਹੀ ਗਣਪਤੀ ਆਪ ਤੇਰੇ ਵਰਗੇ ਇੱਕ ਮਹਾਨ ਸਾਕੇ ਦਾ ਸੂਰਮਾ ਬਣ ਚੁੱਕਿਆ ਹੈ, ਇੱਕ ਮਹਾਨ ਸਾਕੇ ਦਾ ਸੂਰਮਾ। ਜਦੋਂ ਜਰਵਾਣਿਆਂ ਨੇ ਉਹਨੂੰ ਮਾਰਿਆ ਤਾਂ ਉਹਦਿਆਂ ਬੁੱਲਾਂ ਉੱਤੇ ਵੀ ਉਹੀ ਮੁਸਕਰਾਹਟ ਸੀ ਜਿਹੜੀ ਇੱਕ ਦਿਨ ਅਨੇਕਾਂ ਫੁੱਲਾਂ ਵਾਂਗ ਤੇਰੇ ਪਿੰਡੇ ਉੱਤੇ ਖਿੜੀ ਸੀ, ਅਨੇਕਾਂ ਗੋਲੀਆਂ ਵੱਜਣ ਦੇ ਬਾਵਜੂਦ ਵੀ। ਤੇਰੇ ਦੇਸ਼ ਦੇ ਹਾਕਮਾਂ ਦੀ ਰਜ਼ਾਮੰਦੀ ਦੇ ਨਾਲ ਅੰਗਰੇਜ਼ ਅਫਸਰ ਇੱਥੋਂ ਆਉਂਦੇ ਨੇ, ਤੇਰੇ ਦੇਸ਼ ਦਾ ਮਿੱਠਾ ਪਾਣੀ ਪੀ ਕੇ, ਨਰੋਆ ਅੰਨ ਖਾ ਕੇ, ਤੇਰੇ ਦੇਸ਼ ਦੀਆਂ ਰੇਲਾਂ ਤੇ ਚੜ੍ਹ ਕੇ ਉਹ ਇੱਥੋਂ ਗੋਰਖੇ ਸਿਪਾਹੀ ਭਰਤੀ ਕਰ ਲਿਜਾਂਦੇ ਨੇ। ਇਹ ਗੋਰਖੇ ਸਿਪਾਹੀ ਮੇਰੇ ਦੇਸ਼ ਦੇ ਵਿੱਚ ਜਾ ਕੇ ਅਨੇਕਾਂ ਜਲ੍ਹਿਆਂਵਾਲੇ ਬਾਗ ਲਾਉਂਦੇ ਨੇ। ਇਹਨਾਂ ਵਿੱਚੋਂ ਹੀ ਕਿਸੇ ਇੱਕ ਦੀ ਗੋਲੀ ਨੇ ਮੇਰੀ ਵੀ ਜਿੰਦ ਲਈ ਸੀ, ਮੈਨੂੰ ਤਾਂ ਪਤਾ।
ਇਹਨਾਂ ਦੀਆਂ ਗੱਲਾਂ ਸੁਣ ਸੁਣ ਮੈਂ ਪਰੇਸ਼ਾਨ ਹੋ ਰਿਹਾ। ਫਿਰ ਇੱਕ ਮੈਨੂੰ ਭਰਮੀ ਜਿਹੀ ਆਵਾਜ਼ ਸੁਣਾਈ ਦਿੰਦੀ ਹੈ। ਇੱਕ ਪਾਸੇ ਉਹ ਭਰਮੀ ਜਿਹੀ ਆਵਾਜ਼ ਸੁਣਾਈ ਦਿੱਤੀ, ਲਹੂ ਦੇ ਦਰਿਆ ਤੇ ਤਰ ਕੇ ਆਈ, ਜ਼ਬਰ ਦੇ ਪਹਾੜ ਲੰਘ ਕੇ ਆਈ ਆਵਾਜ਼। ਮੈਂ ਦੱਖਣ ਤੋਂ ਆਇਆ ਜਲ੍ਹਿਆਂਵਾਲੇ ਬਾਗ, ਮੈਂ ਦੱਖਣ ਤੋਂ ਆਇਆ। ਮੈਂ ਦੱਖਣ ਦੇ ਸ਼ਹੀਦਾਂ ਵੱਲੋਂ ਇਸ ਸ਼ਹੀਦਾਂ ਦੀ ਧਰਤੀ ਲਈ ਸ਼ਰਧਾ ਦੇ ਕੁਝ ਚੰਗਿਆੜੇ ਲੈ ਕੇ ਆਇਆ, ਚੰਗਿਆੜੇ ਲੈ ਕੇ ਆਇਆ। ਲੋਕਾਂ ਲਈ ਭਵਿੱਖ ਦੀਆਂ ਨੂਰੀ ਕਿਰਨਾਂ ਲੈ ਕੇ ਆਇਆ। ਦੱਖਣ ਤੋਂ ਸ਼ਹੀਦਾਂ ਦੇ ਹੱਥ ਉੱਠੇ ਨੇ, ਜਲ੍ਹਿਆਂਵਾਲੇ ਦੇ ਸ਼ਹੀਦਾਂ ਦੇ ਨਾਲ ਇਹ ਹੱਥ ਮਿਲ ਰਹੇ ਨੇ। ਇੱਕ ਪਾਸੇ ਦੱਖਣ ਦੇ ਸ਼ਹੀਦ, ਇੱਕ ਪਾਸੇ ਜਲ੍ਹਿਆਂਵਾਲੇ ਬਾਗ ਦੇ ਸ਼ਹੀਦ। ਮੈਂ ਦੇਖ ਰਿਹਾ ਕਿ ਇਹਨਾਂ ਦੇ ਹੱਥ ਮਿਲ ਰਹੇ ਨੇ ਇੱਕ ਦੂਜੇ ਦੇ ਨਾਲ। ਹੱਥ ਮਿਲਣ ਤੋਂ ਬਾਅਦ ਮੈਂ ਦੇਖਿਆ ਕਿ ਜਲ੍ਹਿਆਂਵਾਲੇ ਬਾਗ ਦਾ ਅਣੂ ਅਣੂ ਜਾਗ ਪਿਆ, ਅੰਗ ਅੰਗ ਜਾਗ ਪਿਆ। ਇੰਨੇ ਵਰਿਆਂ ਤੋਂ ਸੁੱਤੇ ਸ਼ਹੀਦ ਜਾਗ ਪਏ। ਪੁਰਾਣੀਆਂ ਗੋਲੀਆਂ ਦੇ ਨਿਸ਼ਾਨ ਜਾਗ ਕੇ ਨਵੀਆਂ ਗੋਲੀਆਂ ਦੇ ਫੱਟਾਂ ਨੂੰ ਮਮਤਾ ਦੇ ਨਾਲ ਤੱਕਣ ਲੱਗ ਪਏ। ਪੁਰਾਣਾ ਤੇ ਸੱਜਰਾ ਡੁੱਲ੍ਹਾ ਲਹੂ ਇੱਕ ਦੂਜੇ ਦੇ ਨਾਲ ਰਲ ਗਿਆ। ਲਹੂ ਸੁੱਚਾ ਤੇ ਲਾਲ, ਲਹੂ ਅਨੋਖਾ ਤੇ ਪਵਿੱਤਰ, ਲਹੂ ਜਿਹਦੀ ਹਵਾੜ ਦੇ ਵਿੱਚ ਭਿੰਨੀ ਜਿਹੀ ਮਹਿਕ ਸੀ, ਇੱਕ ਚਿਰ ਪੁਰਾਣੀ ਪਰ ਨਿਤ ਨਵੀਂ ਮਹਿਕ। ਆਜ਼ਾਦੀ ਦੀ ਨਰੋਈ ਮਨੁੱਖਤਾ ਜਿੰਨੀ ਪੁਰਾਣੀ ਤੇ ਸੱਜਰੀ ਮਹਿਕ। ਇਹ ਲਹੂ ਨਿਰਾ ਲਹੂ ਨਹੀਂ ਸੀ, ਖਾਸ ਮਹਿਕਾਂ ਭਰਿਆ ਲਹੂ ਸੀ। ਮੈਂ ਕੀ ਤੱਕਦਾ ਜਦੋਂ ਇਹ ਹੱਥ ਮਿਲ ਰਹੇ ਨੇ, ਲਹੂ ਦੀ ਸੱਜਰੀ ਮਹਿਕ ਆ ਰਹੀ ਹੈ ਕਿ ਹੁਣ ਤਾਂ ਜਲ੍ਹਿਆਂਵਾਲੇ ਬਾਗ ਦੇ ਵਿੱਚ ਲੋਕਾਂ ਦਾ ਠਾਠਾ ਮਾਰਦਾ ਸਮੁੰਦਰ ਆਣ ਪੁੱਜਾ ਸੀ। ਪਤਾ ਨਹੀਂ ਕਿੱਥੋਂ ਆ ਗਏ ਸਨ ਇਹ ਸ਼ਹੀਦ ਲੋਕ। ਤੇ ਸਮੁੰਦਰ, ਲੋਕਾਂ ਦਾ ਸਮੁੰਦਰ ਸਿਰਫ ਪੁੱਜਾ ਨਹੀਂ ਸੀ, ਗੜਕ ਰਿਹਾ ਸੀ, ਪੂਰਾ ਗੜਕ। ਪਤਾ ਨਹੀਂ ਕਿਹੜਾ ਜਜ਼ਬਾ ਸੀ ਇਹਨਾਂ ਦੇ ਅੰਦਰ। ਅੱਖਾਂ 'ਚ ਲਾਲੀ, ਚਿਹਰੇ ਵੀ ਲਾਲ ਸਨ, ਗੜਕ ਰਿਹਾ ਸੀ, ਕੋਈ ਜੋਸ਼ ਸੀ। ਪੁਲਿਸ ਦੇ ਸਿਪਾਹੀ ਬੰਦੂਕਾਂ ਦੇ ਨਾਲ ਤੇ ਕੁਝ ਵਲੰਟੀਅਰ ਲਾਠੀਆਂ ਦੇ ਨਾਲ ਸਮੁੰਦਰ ਦੀਆਂ ਲਹਿਰਾਂ ਨੂੰ ਡੱਕਣ ਦਾ ਉਪਰਾਲਾ ਕਰ ਰਹੇ ਸਨ, ਕੋਸ਼ਿਸ਼ ਕਰ ਰਹੇ ਸਨ। ਲੋਕਾਂ ਦਾ ਸਮੁੰਦਰ ਤਾਂ ਬਸ ਚੜ੍ਹਦਾ ਹੀ ਆ ਰਿਹਾ ਸੀ। ਪੁਲਿਸ ਦੀਆਂ ਗੋਲੀਆਂ, ਇਹਨਾਂ ਵਲੰਟੀਅਰਾਂ ਦੀਆਂ ਲਾਠੀਆਂ, ਲੋਕਾਂ ਦਾ ਲਹੂ, ਪਰ ਸਮੁੰਦਰ ਫੈਲਦਾ ਜਾ ਰਿਹਾ ਸੀ, ਸਮੁੰਦਰ ਫੈਲਦਾ ਜਾ ਰਿਹਾ ਸੀ, ਵੱਡਾ ਹੋਈ ਜਾ ਰਿਹਾ ਸੀ।
ਜਿੱਥੇ ਸਮੁੰਦਰ ਵੱਡਾ ਹੋਈ ਜਾ ਰਿਹਾ ਸੀ, ਸਾਹਮਣੇ ਗੋਲੀਆਂ, ਲਾਠੀਆਂ, ਪਤਾ ਨਹੀਂ ਕੀ ਕੀ, ਇਹ ਦੇਖ ਕੇ ਅੱਬੜ ਵਾਹੇ ਮੈਂ ਜਾਗ ਪਿਆ। ਮੇਰੀ ਜਾਗ ਖੁੱਲ ਗਈ। ਜਦੋਂ ਮੇਰੀ ਜਾਗ ਖੁੱਲੀ, ਮੈਂ ਉੱਠਿਆ ਤੇ ਆਲਾ ਦੁਆਲਾ ਦੇਖਦਾ ਉਸੇ ਜਲ੍ਹਿਆਂਵਾਲੇ ਬਾਗ ਦੇ ਵਿੱਚ ਮੈਂ ਹਾਂ। ਮੈਂ ਸੋਚ ਰਿਹਾ ਸੀ ਮੈਂ ਤਾਂ ਕਿਸੇ ਹੋਰ ਹੀ ਦੁਨੀਆ ਦੇ ਵਿੱਚ ਸੀ, ਇਹ ਕੀ ਹੈ ਮੇਰੇ ਆਲੇ ਦੁਆਲੇ? ਜਦੋਂ ਮੈਂ ਉੱਠਿਆ, ਅੱਖਾਂ ਮਲੀਆਂ ਤੇ ਜਦੋਂ ਆਲੇ ਦੁਆਲੇ ਦੇਖਿਆ, ਮੇਰੇ ਸਾਹਮਣੇ ਉਹੀ ਜਲ੍ਹਿਆਂਵਾਲਾ ਬਾਗ, ਉਹੀ ਲਾਊਡ ਸਪੀਕਰ ਦੇ ਵਿੱਚੋਂ ਜਾ ਆਵਾਜ਼ ਆ ਰਹੀ, ਸਾਡੀ ਪਾਰਟੀ, ਸਾਡੀ ਆਜ਼ਾਦੀ, ਅਹਿੰਸਾ, ਬਸ ਉਹੀ ਦੀ ਘੜੀ ਦੀ ਟਿਕ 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 ਵਾਂਗ। ਮੈਂ ਹੈਰਾਨ ਸਾਂ। ਇਹ ਸਾਰਾ ਕੁਝ ਮੇਰੇ ਸਾਹਮਣੇ ਚੱਲ ਪਿਆ ਇਸ ਜੀਂਦੀ ਜਾਗਦੀ ਦੁਨੀਆ ਦੇ ਵਿੱਚ। ਮੈਂ ਜਾਗ ਪਿਆ। ਸੱਚ ਜਾਣਿਓ, ਮੇਰੇ ਅੰਦਰਲਾ ਜਜ਼ਬਾ ਵੀ ਜਾਗ ਪਿਆ, ਮੇਰੀ ਕਲਮ ਦੀ ਅਣਖ ਵੀ ਜਾਗ ਪਈ, ਮੇਰੀ ਕਲਮ ਵੀ ਲੋਕਾਂ ਦੇ ਸਮੁੰਦਰ ਦੀ ਇੱਕ ਲਹਿਰ ਬਣ ਗਈ। ਮੇਰੀ ਕਲਮ ਨੇ ਇਸ ਜਲਸੇ ਦੀ ਰਿਪੋਰਟ ਨੂੰ ਮਾਲਕ ਦੀ ਮਰਜ਼ੀ ਅਨੁਸਾਰ ਲਿਖਣੋਂ ਉੱਕਾ ਹੀ ਇਨਕਾਰ ਕਰ ਦਿੱਤਾ, ਉੱਕਾ ਹੀ ਇਨਕਾਰ ਕਰ ਦਿੱਤਾ। ਜੋ ਇੱਥੇ ਵਾਪਰਿਆ ਮੈਂ ਉਹੀ ਲਿਖਾਂਗਾ, ਅਖਬਾਰ ਦੇ ਮਾਲਕ ਦੇ ਅਨੁਸਾਰ ਨਹੀਂ, ਕਿਉਂਕਿ ਇਹ ਜਲ੍ਹਿਆਂਵਾਲੇ ਬਾਗ ਮੈਂ ਜਾਗ ਪਿਆ ਹਾਂ, ਮੇਰਾ ਜਜ਼ਬਾ ਜਾਗ ਪਿਆ ਹੈ। ਦੋਸਤੋ, ਇੰਨੀ ਸੀ ਕਹਾਣੀ ਜਲ੍ਹਿਆਂਵਾਲਾ ਜਾਗ ਪਿਆ, ਨਵਤੇਜ ਸਿੰਘ ਪ੍ਰੀਤਲੜੀ ਹੁਣਾਂ ਦੀ ਲਿਖੀ ਹੋਈ ਇੱਕ ਲਾਜਵਾਬ ਕਹਾਣੀ।